ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਪੁਰਬ ਮੌਕੇ 5 ਜਨਵਰੀ ਨੂੰ ਮਨਾਏ ਜਾਣ ਵਾਲੇ ਸਮਾਗਮਾਂ ਵਿੱਚ ਸ਼ਮੂਲੀਅਤ ਕਰਨ ਲਈ ਜਲੰਧਰ ਤੋਂ ਸਿੱਖ ਸੰਗਤਾਂ ਦਾ ਇੱਕ ਜਥਾ ਰੇਲ ਗੱਡੀ ਰਾਹੀਂ ਤਖਤ ਸ੍ਰੀ ਪਟਨਾ ਸਾਹਿਬ ਲਈ ਰਵਾਨਾ ਹੋ ਗਿਆ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਇਸ ਵਿਸ਼ੇਸ਼ ਰੇਲ ਗੱਡੀ ਵਿੱਚ ਜਲੰਧਰ ਅਤੇ ਕਪੂਰਥਲਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਿਆਂ ਤੋਂ ਕਰੀਬ 1000 ਸ਼ਰਧਾਲੂ ਰਵਾਨਾ ਹੋਏ। ਜਥੇ ਦੀ ਅਗਵਾਈ ਕਰ ਰਹੇ ਐਸਜੀਪੀਸੀ ਮੈਂਬਰ ਜਥੇਦਾਰ ਕੁਲਵੰਤ ਸਿੰਘ ਮੰਨਣ ਨੇ ਦੱਸਿਆ ਹੈ ਕਿ ਇਹ ਰੇਲ ਗੱਡੀ 4 ਜਨਵਰੀ ਨੂੰ ਪਟਨਾ ਸਾਹਿਬ ਵਿਖੇ ਪਹੁੰਚੇਗੀ ਅਤੇ 6 ਜਨਵਰੀ ਨੂੰ ਵਾਪਸ ਜਲੰਧਰ ਵੱਲ ਰਵਾਨਾ ਹੋਵੇਗੀ।
ਅਸੀਂ ਜਾ ਰਹੇ ਹਾਂ ਸ਼ਰਧਾ ਵਜੋਂ ਟਾਂਡਾ ਰੋਡ ਅਸੀਂ ਰਹਿੰਦੇ ਜਲੰਧਰ। ਜਲੰਧਰ ਤੋਂ ਸਾਡੀ ਫੈਮਿਲੀ ਦੇ 7 ਬੰਦੇ ਨਾਲ ਹੈਗੇ ਨੇ ਹੋਰ, ਤੇ ਬਸ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਤੇ ਅਸੀਂ ਜਾ ਰਹੇ ਹਾਂ ਬਸ।
ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ ਚੱਲੇ ਹੋ?
ਬਹੁਤ ਖੁਸ਼ੀ ਹੈਗੀ ਹੈ, ਇਹ ਜੀਵਨ ਦੇ ਵਿੱਚ ਇਹ ਮੌਕਾ ਹੁਣ ਲਿਆਂਦਾ ਹੈਗਾ ਜੇ ਸਰਕਾਰ ਨੇ, ਬਹੁਤ ਵਧੀਆ ਕੰਮ ਕੀਤਾ ਹੈਗਾ ਜੀ।
ਇਹ ਤੋਂ ਪਹਿਲਾਂ ਕਦੇ ਸਬੱਬ ਬਣਿਆ ਸੀ?
ਨਾ, ਪਹਿਲੀ ਵਾਰੀ ਜਾ ਰਹੇ ਹਾਂ।
ਉੱਤਰੀ ਹਲਕੇ ਤੋਂ ਆਏ ਜੀ ਅਸੀਂ। ਅਸੀਂ ਸੱਚਖੰਡ ਜਾ ਰਹੇ ਹੈਗੇ ਹਾਂ। ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਬਹੁਤ ਜ਼ਿਆਦੀ। ਸੱਚੇ ਪਾਤਸ਼ਾਹ ਨੇ ਬੁਲਾਇਆ, ਅਸੀਂ ਜਾ ਰਹੇ ਹਾਂ ਜੀ। ਬਹੁਤ ਹੀ ਖੁਸ਼ੀ, ਸੱਚੇ ਪਾਤਸ਼ਾਹ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਟਾਈਮ ਦਿੱਤਾ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਾਰਾ ਉਪਰਾਲਾ ਹੈ ਸਰਕਾਰ ਦਾ, ਸੰਗਤ ਲੈ ਕੇ ਜਾ ਰਹੀ ਹੈ?
ਹਾਂਜੀ, ਸਾਰਾ ਉਪਰਾਲਾ ਸੰਗਤ ਦਾ ਜਿਹੜਾ ਇਹਨਾਂ ਨੇ ਕੀਤਾ ਹੈਗਾ, ਬਹੁਤ ਸ਼ਾਬਾਸ਼ ਹੈ ਇਹਨਾਂ ਨੂੰ, ਬਹੁਤ ਵੱਧ ਚੜ੍ਹ ਕੇ ਕੀਤਾ ਹੈ। ਬਹੁਤ ਖੁਸ਼ੀ ਆ, ਜਿਹੜੇ ਗਰੀਬ ਨਹੀਂ ਜਾ ਸਕਦੇ, ਜਿਹੜਾ ਕੋਈ ਨਹੀਂ ਜਾ ਸਕਦਾ, ਉਹ ਵੀ ਜਾ ਸਕਦਾ ਇੱਦਾਂ। ਹਾਂਜੀ।
ਨੌ ਹਲਕਿਆਂ ਦੇ ਵਿੱਚੋਂ ਤੇ ਕਪੂਰਥਲੇ ਦੇ ਚਾਰ ਹਲਕੇ ਤੇ ਇੱਕ ਹਲਕਾ, ਇੱਕ ਜਿਹੜਾ ਡੱਬਾ ਉਹ ਰੱਖਿਆ ਗਿਆ ਲੇਡੀਜ਼ ਲਈ, ਉਹ ਤੇ ਔਰਤਾਂ ਹੀ ਜਾਣਗੀਆਂ। ਤੇ 14 ਡੱਬਿਆਂ ਦੇ ਵਿੱਚ ਤਕਰੀਬਨ 1000 ਸੰਗਤ ਜਿਹੜੀ ਆ ਉਹ ਪਟਨਾ ਸਾਹਿਬ ਦਰਸ਼ਨ ਕਰਨ ਜਾ ਰਹੀ ਹੈ। ਔਰ 350 ਸਾਲਾ ਜੋ ਕਲਗੀਧਰ ਪਾਤਸ਼ਾਹ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨਾਉਣਾ ਹੈ, ਤਾਂ ਉਹਦੇ ਲਈ ਸਾਰੀ ਸੰਗਤ ਜਾ ਰਹੀ ਹੈ। ਮੈਂ ਇਹ ਸੰਗਤ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈਗਾ ਤੇ ਉਹ ਜਾ ਕੇ ਪਟਨਾ ਸਾਹਿਬ ਜਿਹੜਾ 5 ਜਨਵਰੀ ਨੂੰ ਮੇਨ ਪ੍ਰੋਗਰਾਮ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਵੀ ਆ ਰਿਹਾ ਹੈ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੀ ਪਹੁੰਚ ਰਿਹਾ ਹੈ।